ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਸ਼ਰੀਕ ਦਾ ਭਾਗ ਤੇਰ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਨੀਤਿਕਾ, ਇੰਨੀ ਰਾਤ ਨੂੰ ਛੱਤ ਤੇ ਆਪਾਂ ਕੀ ਕਰਨਾ ਏ? ਮੈਨੂੰ ਤਾਂ ਜਨਾਬ ਦੇ ਇਰਾਦੇ ਕੁਝ ਠੀਕ ਨਹੀਂ ਲੱਗ ਰਹੇ। ਗੁਰੀ ਉਸ ਦਾ ਹੱਥ ਫੜ ਕੇ ਖਿੱਚ ਕੇ ਆਪਣੇ ਕੋਲ ਬਿਠਾਉਂਦੇ ਹੋਏ ਕਹਿਣ ਲੱਗਾ, ਜੋ ਕੁਝ ਤੁਹਾਡੇ ਦਿਮਾਗ 'ਚ ਚੱਲ ਰਿਹਾ ਹੈ ਨਾ, ਮੈਂ ਸਭ ਜਾਣਦਾ ਹਾਂ। ਇਹੋ ਜਿਹੇ ਮੈਂ ਕੁਝ ਨਹੀਂ ਕਰਨ ਵਾਲਾ, ਓਕੇ? ਸੋ ਘਬਰਾਉਣਾ ਛੱਡੋ, ਆਓ ਮੇਰੇ ਨਾਲ ਲੇਟ ਕੇ ਆਸਮਾਨ ਵੱਲ ਟਿਮਟਿਮਾਉਂਦੇ ਤਾਰਿਆਂ ਨੂੰ ਦੇਖੋ। ਨਿਤਿਕਾ ਗੁਰੀ ਦੀ ਬਾਂਹ ਤੇ ਸਿਰ ਰੱਖ ਕੇ ਉਸ ਦੇ ਨਾਲ ਪੈ ਕੇ ਤਾਰਿਆਂ ਵੱਲ ਦੇਖਣ ਲੱਗੀ। ਫਿਰ ਦੋਵੇਂ ਹੱਥ 'ਚ ਹੱਥ ਪਾ ਕੇ ਅਸਮਾਨ ਵੱਲ ਤੱਕਦੇ ਰਹੇ। ਫਿਰ ਕੁਝ ਦੇਰ ਬਾਅਦ ਗੁਰੀ ਕਹਿਣ ਲੱਗਾ, ਤੁਹਾਨੂੰ ਪਤਾ ਹੀ ਆ, ਆਪਣੀ ਹਾਣੀ ਨਾਲ ਰਾਤ ਨੂੰ ਛੱਤ ਤੇ ਏਦਾਂ ਤਾਰਿਆਂ ਦੀ ਲੋਅ 'ਚ ਪੈ ਕੇ ਗੱਲਾਂ ਕਰਨਾ ਮੇਰਾ ਸੁਪਨਾ ਸੀ। ਨਿਤਿਕਾ, ਕੁਝ ਬੋਲੋ ਵੀ ਕਿ ਐਵੇਂ ਹੀ ਤਾਰਿਆਂ ਨੂੰ ਨਿਹਾਰਦੇ ਹੀ ਰਹੋਗੇ? ਨਿਤਿਕਾ, ਗੁਰੀ, ਇਹ ਸਭ ਕਿੰਨਾ ਖੂਬਸੂਰਤ ਹੈ ਨਾ, ਇਹ ਚੰਨ ਚਾਨਣੀ ਰਾਤ, ਟਿਮਟਿਮਾਉਂਦੇ ਤਾਰੇ, ਠੰਡੀ ਠੰਡੀ ਵਗਦੀ ਹਵਾ, ਮੈਂ ਤੇ ਮੇਰਾ ਮਾਹੀ ਇੱਕ ਦੂਜੇ ਦੀਆਂ ਬਾਹਾਂ 'ਚ ਪਏ ਹੋਏ। ਕਾਸ਼ ਇਹ ਸਮਾਂ ਇੱਥੇ ਹੀ ਰੁਕ ਜਾਏ ਤੇ ਮੇਰੀ ਸਾਰੀ ਉਮਰ ਏਦਾਂ ਹੀ ਤੇਰੀਆਂ ਬਾਹਾਂ 'ਚ ਪਈ ਲੰਘ ਜਾਵੇ। ਤੁਸੀਂ ਸੁਣ ਰਹੇ ਹੋ ਨਾ? ਕਿੱਥੇ ਖੋ ਗਏ ਹੋ? ਨਿਤਿਕਾ ਉਸਦੀ ਗੱਲ ਪੱਟਦਿਆਂ ਕਹਿਣ ਲੱਗੀ। ਗੁਰੀ, ਹਾਂਜੀ ਮੈਂ ਸੁਣ ਰਿਹਾ ਹਾਂ। ਮੈਂ ਸੋਚ ਰਿਹਾ ਸੀ ਯਾਰ, ਮੈਨੂੰ ਕਿਉਂ ਨਹੀਂ ਆਉਂਦੀਆਂ ਇਦਾਂ ਦੀਆਂ ਪਿਆਰ ਮੁਹੱਬਤ ਵਾਲੀਆਂ ਗੱਲਾਂ। ਤੁਹਾਨੂੰ ਪਤਾ ਹੈ, ਤੁਹਾਡਾ ਕੱਲਾ ਕੱਲਾ ਬੋਲ ਮੇਰੇ ਦਿਲ ਨੂੰ ਟੁੰਬ ਰਿਹਾ ਸੀ। ਦਿਲ 'ਚ ਫੀਲਿੰਗਾਂ ਦਾ ਹੜ੍ਹ ਆਇਆ ਪਿਆ ਸੀ। ਜੀ ਕਰਦਾ ਆ ਅੱਜ ਸਾਰੀਆਂ ਹੀ ਬਾਹਰ ਕੱਢ ਕੇ ਰੱਖ ਦਿਆਂ। ਨਿਤਿਕਾ, ਨਾ ਨਾ ਐਵੇਂ ਨਾ ਕਰਨਾ, ਇਹ ਸਭ ਫੀਲਿੰਗ ਆਪਣੀ ਵਿਆਹ ਵਾਲੀ ਰਾਤ ਲਈ ਬਚਾ ਕੇ ਰੱਖੋ। ਉਦੋਂ ਮੈਂ ਤੁਹਾਡੀ ਕੱਲੀ ਕੱਲੀ ਫੀਲਿੰਗ ਟੋਕ ਕੇ ਦੇਖਾਂਗੀ। ਮੈਨੂੰ ਵੀ ਤਾਂ ਪਤਾ ਲੱਗੇ ਨਾ ਮੇਰੇ ਮਾਹੀ ਦੇ ਦਿਲ 'ਚ ਮੇਰੇ ਲਈ ਕਿੰਨਾ ਪਿਆਰ ਭਰਿਆ ਆ। ਗੁਰੀ, ਤੁਹਾਨੂੰ ਪਤਾ ਹੀ, ਰਾਤ ਨੂੰ ਤਾਰਿਆਂ ਦੀ ਛਾਵੇਂ ਬੈਠ ਕਿਸੇ ਆਪਣੇ ਨਾਲ ਜ਼ਿੰਦਗੀ ਬਾਰੇ ਗੱਲਾਂ ਬਾਤਾਂ ਕਰਨ ਦਾ ਇੱਕ ਆਪਣਾ ਹੀ ਮਜ਼ਾ ਆ। ਨਿਤਿਕਾ, ਬਿਲਕੁਲ ਜੀ, ਇਸ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ। ਚਾਰੇ ਪਾਸੇ ਕਿੰਨਾ ਸਕੂਨ ਤੇ ਸ਼ਾਂਤੀ ਨਾਲ ਭਰਿਆ ਮਾਹੌਲ ਆ। ਬਸ ਉਹ ਪਿਆਰ ਭਰੇ ਦਿਲ ਨੇ ਜੋ ਆਪਸ 'ਚ ਗੱਲਾਂ ਕਰ ਰਹੇ ਨੇ। ਗੁਰੀ, ਨਿਤਿਕਾ, ਉਹ ਦੇਖ ਤਾਰਾ ਆਪਣੇ ਘਰ ਨੂੰ ਜਾ ਰਿਹਾ ਆ, ਅਸਮਾਨ ਵੱਲ ਇਸ਼ਾਰਾ ਕਰਦਿਆਂ ਕਹਿਣ ਲੱਗਾ। ਉਸ ਦੀ ਇਹ ਗੱਲ ਸੁਣ ਕੇ ਨਿਤਿਕਾ ਖਿੜਖਿੜ ਕੇ ਹੱਸਣ ਲੱਗ ਪਈ। ਉਸ ਨੂੰ ਜ਼ੋਰ ਨਾਲ ਹੱਸਦੀ ਦੇਖ ਕੇ ਗੁਰੀ ਉਸ ਦੇ ਮੂੰਹ ਤੇ ਹੱਥ ਰੱਖਦਿਆਂ ਕਹਿਣ ਲੱਗਾ, ਬੁੱਗੇ ਹੌਲੀ, ਜੇ ਕਿਸ ਨੇ ਤੁਹਾਨੂੰ ਹੱਸਦੇ ਸੁਣ ਲਿਆ ਨਾ ਤਾਂ ਦੋਵਾਂ ਦੇ ਜੁੱਤੀਆਂ ਪੈ ਜਾਣੀਆਂ। ਨਿਤਿਕਾ, ਮੈਂ ਕੀ ਕਰਾਂ, ਤੁਸੀਂ ਗੱਲ ਹੀ ਅਜਿਹੀ ਕੀਤੀ ਆ। ਨਾਲੇ ਮੈਨੂੰ ਦੱਸਣਾ ਤਾਰੇ ਦਾ ਕਿਹੜਾ ਘਰ ਹੁੰਦਾ ਆ? ਉਹ ਤਾਰਾ ਨਹੀਂ ਜਹਾਜ਼ ਸੀ ਜੋ ਆਪਣੀ ਮੰਜ਼ਿਲ ਵੱਲ ਜਾ ਰਿਹਾ ਸੀ।
ਗੁਰੀ, ਤੁਹਾਨੂੰ ਪਤਾ ਆ, ਬਚਪਨ 'ਚ ਮੈਂ ਤੇ ਵੀਰਾ ਬਾਪੂ ਜੀ ਨਾਲ ਜਦ ਵਿਹੜੇ 'ਚ ਮੰਜਾ ਡਾਹ ਕੇ ਪਏ ਹੁੰਦੇ ਸੀ ਨਾ, ਤਾਂ ਅਸੀਂ ਰਾਤ ਨੂੰ ਅਸਮਾਨ 'ਚ ਜਹਾਜ਼ ਜਾਂਦੇ ਹੋਏ ਦੇਖ ਕੇ ਕਹਿੰਦੇ ਹੁੰਦੇ ਸੀ, ਉਹ ਤਾਰਾ ਆਪਣੇ ਘਰ ਨੂੰ ਜਾ ਰਿਹਾ ਆ। ਸੱਚੀ ਉਹ ਦਿਨ ਕਿੰਨੇ ਪਿਆਰੇ ਹੁੰਦੇ ਸਨ। ਨਾ ਕੋਈ ਫਿਕਰ ਸੀ, ਨਾ ਲੜਾਈ ਝਗੜੇ ਸੀ, ਬਸ ਸਾਰਾ ਦਿਨ ਬੁੱਲੇ ਲੁੱਟਦੇ ਸੀ। ਨਿਤਿਕਾ, ਹਾਂਜੀ, ਬਚਪਨ ਤਾਂ ਬਹੁਤ ਹੀ ਪਿਆਰਾ ਹੁੰਦਾ ਆ। ਹੁਣ ਤੁਸੀਂ ਆਪਣੀ ਵੀ ਕੋਈ ਗੱਲ ਕਰ ਲਓ। ਤਾਰਿਆਂ ਦੀ ਨਿੰਮੀ ਨਿੰਮੀ ਲੋ ਆ, ਪੂਰਾ ਰੋਮਾਂਟਿਕ ਮੌਸਮ ਆ, ਇੰਨੀ ਸੋਹਣੀ ਕੁੜੀ ਤੁਹਾਡੀਆਂ ਬਾਹਾਂ 'ਚ, ਫੇਰ ਵੀ ਤੁਸੀਂ ਕੋਈ ਪਿਆਰ ਦੀ ਬਾਤ ਨਹੀਂ ਪਾ ਰਹੇ। ਗੁਰੀ, ਯਾਰ ਤੇਰੇ ਹੁਸਨ ਦੀ ਕੀ ਤਾਰੀਫ ਕਰਾਂ? ਜੇ ਮੈਂ ਤੇਰੀ ਖੂਬਸੂਰਤੀ ਬਿਆਨ ਕਰਨ ਲੱਗਾ ਤਾਂ ਸ਼ਬਦ ਮੁੱਕ ਜਾਣਗੇ, ਪਰ ਹੁਸਨ ਨੂੰ ਮੈਂ ਬਿਆਨ ਨਹੀਂ ਕਰ ਪਾਵਾਂਗਾ। ਫਿਰ ਵੀ ਮੈਂ ਕੋਸ਼ਿਸ਼ ਕਰਦਾ ਹਾਂ। ਤੇਰੀਆਂ ਮੱਥੇ ਦੀਆਂ ਲਟਾਂ ਜੋ ਹਮੇਸ਼ਾ ਨਾਗ ਵਾਂਗਰਾਂ ਤੇਰੀ ਹੁਸਨ ਦੀ ਰਾਖੀ ਕਰਦੀਆਂ ਨੇ, ਇਹ ਗੱਲ੍ਹਾਂ 'ਚ ਪੈਂਦੇ ਡਿੰਪਲ, ਝੀਲ ਵਰਗੀਆਂ ਬਿੱਲੀਆਂ ਅੱਖਾਂ, ਤਿੱਖਾ ਨੱਕ, ਠੋਡੀ ਵਾਲਾ ਤਿਲ, ਗੁਲਾਬ ਦੀਆਂ ਪੱਤੀਆਂ ਵਰਗੇ ਤੇਰੇ ਬੁੱਲ੍ਹ, ਤੇਰੇ ਇਹ ਹੁਸਨ ਪਿੱਛੇ ਤਾਂ ਕੋਈ ਵੀ ਬੰਦਾ ਮਾਰਨ ਲੱਗਿਆ ਮਿੰਟ ਨਾ ਲਾਵੇ, ਜਿਵੇਂ ਮੈਂ ਬਿੱਲੇ ਨੂੰ ਕੁੱਟ-ਕੁੱਟ ਕੇ ਮਾਰਿਆ। ਨਿਤਿਕਾ, ਉਸ ਬਿੱਲੇ ਦੀ ਗੱਲ ਕਰਨੀ ਜ਼ਰੂਰੀ ਸੀ? ਸਾਰਾ ਮੂਡ ਰੋਮਾਂਟਿਕ ਖਰਾਬ ਕਰ ਦਿੱਤਾ। ਇੰਨੀ ਵਧੀਆ ਤਾਰੀਫ ਕਰ ਰਹੇ ਸੀ। ਚੱਲ ਦਿਲ ਤੇ ਹੱਥ ਰੱਖ ਕੇ ਦੱਸੋ, ਮੈਂ ਸੱਚੀ ਇੰਨੀ ਸੋਹਣੀ ਆ ਜਿੰਨੀ ਸੋਹਣੀ ਤੁਸੀਂ ਬਿਆਨ ਕਰ ਰਹੇ ਸੀ, ਜਾਂ ਐਵੇਂ ਮੈਨੂੰ ਪੰਪ ਦੇ ਰਹੇ ਸੀ? ਗੁਰੀ, ਸੋਹਣਿਓ, ਕਦੇ ਸਾਡੀ ਨਜ਼ਰ ਨਾਲ ਤਾਂ ਖੁਦ ਨੂੰ ਦੇਖੋ, ਫੇਰ ਪਤਾ ਲੱਗੂ ਰੱਬ ਨੇ ਤੁਹਾਨੂੰ ਕਿੰਨੀ ਰੀਝ ਨਾਲ ਬਣਾਇਆ ਆ। ਨਿਤਿਕਾ, ਠੀਕ ਹੈ ਜੀ, ਮੰਨ ਲੈਂਦੇ ਆ ਮੈਂ ਸੋਹਣੀ ਆ, ਬਸ ਖੁਸ਼। ਹੁਣ ਉਸ ਨੂੰ ਆਪਣੀਆਂ ਬਾਹਾਂ 'ਚ ਲੈਂਦੇ ਹੋਏ ਕਹਿਣ ਲੱਗੀ, ਅੱਛਾ ਇੱਕ ਗੱਲ ਦੱਸੋ, ਤੁਹਾਨੂੰ ਪਿਆਰ ਪਹਿਲੀ ਵਾਰੀ ਹੋਇਆ ਆ? ਗੁਰੀ, ਹਾਂਜੀ, ਤੁਸੀਂ ਸਹੀ ਕਿਹਾ। ਮੈਂ ਸਕੂਲ ਟਾਈਮ ਤੋਂ ਹੀ ਬਹੁਤ ਸ਼ਰਮੀਲੇ ਸੁਭਾਅ ਦਾ ਆ। ਕਾਲਜ 'ਚ ਵੀ ਕਈ ਕੁੜੀਆਂ ਨੇ ਫਰੈਂਡਸ਼ਿਪ ਕਰਨੀ ਚਾਹੀ, ਪਰ ਮੈਂ ਕਿਸੇ ਨੂੰ ਹਾਂ ਨਹੀਂ ਸੀ ਦਿੰਦਾ। ਤੁਹਾਨੂੰ ਪਤਾ, ਪਹਿਲਾਂ ਮੈਂ ਸੋਚਦਾ ਹੁੰਦਾ ਸੀ, ਪਤਾ ਨਹੀਂ ਕਿਉਂ ਇਹ ਪਾਗਲ ਲੋਕ ਪਿਆਰ 'ਚ ਆਪਣੀ ਜਾਨ ਤੱਕ ਦੇ ਦਿੰਦੇ ਨੇ, ਕਿਉਂ ਉਹ ਮਰਨ ਮਾਰਨ ਤੇ ਉਤਾਰੂ ਹੋ ਜਾਂਦੇ ਨੇ। ਅੱਜ ਜਦ ਮੈਨੂੰ ਖੁਦ ਨੂੰ ਪਿਆਰ ਹੋਇਆ ਤਾਂ ਇਹ ਗੱਲ ਮੇਰੀ ਸਮਝ 'ਚ ਆਈ ਆ ਕਿ ਪਿਆਰ ਕੀ ਚੀਜ਼ ਆ, ਕਿਉਂ ਇਸ ਦੇ ਵਿੱਚ ਲੋਕ ਆਪਣੀ ਜਾਨ ਤੱਕ ਵੀ ਦੇ ਦਿੰਦੇ ਨੇ। ਸੱਚੀ ਪਿਆਰ ਬਹੁਤ ਕਮਾਲ ਦੀ ਚੀਜ਼ ਆ। ਇਹ ਇਨਸਾਨ ਨੂੰ ਜੀਣਾ, ਮਰਨਾ, ਹੱਸਣਾ, ਰੋਣਾ ਸਭ ਕੁਝ ਸਿਖਾ ਦਿੰਦੀ ਆ। ਹੁਣ ਤੁਸੀਂ ਕੀ ਦੇਖ ਰਹੇ ਹੋ ਮੇਰੇ ਵੱਲ? ਨਿਤਿਕਾ ਨੂੰ ਆਪਣੇ ਵੱਲ ਦੇਖਦਿਆਂ ਦੇਖ ਕੇ ਗੁਰੀ ਕਹਿਣ ਲੱਗਾ। ਨਿਤਿਕਾ, ਹਲੇ ਕਹਿੰਦੇ ਹੋ ਮੈਨੂੰ ਪਿਆਰ ਦੀ ਭਰੀਆਂ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਹੁਣ ਆ ਜੋ ਇੰਨਾ ਕੁਝ ਬੋਲ ਗਏ, ਉਹ ਪਤਾ ਨਹੀਂ ਤੁਸੀਂ ਕਿੰਨਾ ਵਧੀਆ ਬੋਲ ਰਹੇ ਸੀ। ਗੁਰੀ, ਆਪਣੇ ਬੱਚਿਆਂ ਬਾਰੇ ਤੁਸੀਂ ਕੁਝ ਸੋਚਿਆ ਆ? ਨਿਤਿਕਾ, ਨਾ। ਗੁਰੀ, ਮੈਂ ਸੋਚਿਆ ਆ। ਨਿਤਿਕਾ, ਮੈਨੂੰ ਪਤਾ ਸੀ ਤੁਸੀਂ ਸੋਚਿਆ ਹੋਣਾ, ਤਾਂ ਹੀ ਇਹ ਸਵਾਲ ਕੀਤਾ ਆ। ਦੱਸੋ ਫਿਰ ਕੀ ਸੋਚਿਆ ਆ? ਗੁਰੀ, ਆਪਣੇ ਮੁੰਡਾ ਤੇ ਕੁੜੀ ਹੋਣਗੇ। ਕੁੜੀ ਹੋਵੇਗੀ ਜਮਾਂ ਤੇਰੇ ਵਰਗੀ ਸੋਹਣੀ ਤੇ ਸਮਝਦਾਰ, ਮੁੰਡਾ ਹੋਊ ਮੇਰੇ ਵਰਗਾ ਸ਼ਰਾਰਤੀ ਤੇ ਲੜਾਕੂ। ਨਿਤਿਕਾ, ਜੀ ਨਹੀਂ, ਮੁੰਡਾ ਵੀ ਮੇਰੇ ਵਰਗਾ ਹੀ ਹੋਊ। ਮੈਨੂੰ ਸ਼ਰਾਰਤੀ, ਚਾਲੂ ਪਰ ਲੜਾਕਾ ਨਹੀਂ ਚਾਹੀਦਾ।
ਮੈਂ ਨਹੀਂ ਚਾਹੁੰਦੀ ਅੱਜ ਉਹ ਸ਼ਰੀਕਪਣੇ ਦੀ ਲੜਾਈ ਜੋ ਅੱਜ ਤੁਸੀਂ ਲੜ ਰਹੇ ਹੋ, ਕੱਲ ਨੂੰ ਇਹ ਮੇਰੇ ਬੇਟੇ ਨੂੰ ਵੀ ਗੁੜਤੀ 'ਚ ਮਿਲੇ। ਮੈਂ ਉਹਨੂੰ ਬਹੁਤ ਚੰਗੇ ਤੇ ਵਧੀਆ ਇਨਸਾਨ ਬਣਾਵਾਂਗੀ। ਗੁਰੀ, ਤੁਹਾਡੀ ਇਸ ਗੱਲ ਨਾਲ ਤਾਂ ਮੈਂ ਵੀ ਸਹਿਮਤ ਹਾਂ। ਇਹ ਸ਼ਰੀਕਪੁਣਾ ਪਤਾ ਨਹੀਂ ਕਿੱਥੇ ਜਾ ਕੇ ਮੁੱਕੇਗਾ। ਅਸੀਂ ਆਪਣੇ ਬੱਚਿਆਂ ਨੂੰ ਚੰਗੇ ਤੇ ਵਧੀਆ ਇਨਸਾਨ ਬਣਾਵਾਂਗੇ ਜੋ ਇਸ ਲੜਾਈ ਤੇ ਨਫ਼ਰਤ ਭਰੇ ਮਾਹੌਲ ਤੋਂ ਕੋਹਾਂ ਦੂਰ ਹੋਣਗੇ। ਉਹ ਸਭ ਹਾਸੇ ਪਾਸੇ ਤੇ ਪਿਆਰ ਹੀ ਵੰਡਣਗੇ। ਨਿਤਿਕਾ, ਬਸ ਹੋ ਗਈਆਂ ਗੱਲਾਂ, ਹੁਣ ਥੱਲੇ ਚੱਲੀਏ। ਗੁਰੀ, ਯਾਰ ਪਏ ਰਹੋ, ਇੰਨਾ ਮਜ਼ਾ ਆ ਰਿਹਾ ਹੈ ਗੱਲਾਂ ਕਰਨ 'ਚ। ਥੱਲੇ ਜਾ ਕੇ ਕੀ ਕਰਨਾ ਆ, ਸੌਣਾ ਹੀ ਆ, ਉਹ ਕੱਲ ਦਿਨੇ ਸੌਂ ਲਿਓ। ਨਿਤਿਕਾ, ਇੱਕ ਗੱਲ ਕਹਾਂ, ਜਾਣ ਨੂੰ ਤਾਂ ਮੇਰਾ ਵੀ ਪੂਰਾ ਦਿਲ ਨਹੀਂ ਕਰ ਰਿਹਾ, ਪਰ ਜੇ ਬੇਬੇ ਨੂੰ ਪਤਾ ਲੱਗ ਗਿਆ ਮੈਂ ਉਹਨਾਂ ਦੇ ਕੋਲ ਨਹੀਂ ਤੁਹਾਡੇ ਕੋਲ ਆਈ ਹੋਈ ਆ, ਉਹ ਕੀ ਸੋਚਣਗੇ? ਕਿੱਦਾਂ ਦੀ ਕੁੜੀ ਆ, ਚਾਰ ਦਿਨ ਸਬਰ ਨਹੀਂ ਕਰ ਸਕਦੀ, ਕੀ ਕਰਦੀ ਫਿਰਦੀ ਆ? ਗੁਰੀ, ਤੁਸੀਂ ਐਵੇਂ ਘਬਰਾ ਰਹੇ ਹੋ, ਅਜਿਹਾ ਕੁਝ ਨਹੀਂ ਹੁੰਦਾ। ਇੱਕ ਰਾਜ਼ ਦੀ ਗੱਲ ਦੱਸਾਂ, ਬੇਬੇ ਆਪਾਂ ਦੋਵਾਂ ਨੂੰ ਇੱਥੇ ਪਏ ਦੇਖ ਕੇ ਵਾਪਸ ਚਲੇ ਵੀ ਗਏ। ਨਿਤਿਕਾ, ਹਾਂ ਤੇ ਇਹ ਗੱਲ ਤੁਸੀਂ ਮੈਨੂੰ ਹੁਣ ਦੱਸ ਰਹੇ ਹੋ? ਛੱਡੋ ਮੈਨੂੰ ਜਾਣ ਦਿਓ, ਬੇਬੇ ਪਤਾ ਨਹੀਂ ਮੇਰੇ ਬਾਰੇ ਕੀ ਸੋਚੇਗੀ। ਗੁਰੀ, ਉਹ ਮੇਰੀ ਗੱਲ ਤਾਂ ਸੁਣੋ, ਬੇਬੇ ਤਾਂ ਹੁਣ ਤੱਕ ਸੋ ਵੀ ਗਈ ਹੋਣੀ ਆ। ਨਿਤਿਕਾ, ਗੁਰੀ ਪਲੀਜ਼ ਮੈਨੂੰ ਛੱਡੋ, ਮੈਨੂੰ ਜਾਣ ਦਿਓ। ਗੁਰੀ, ਓਕੇ ਪਹਿਲਾਂ ਸ਼ਾਂਤ ਹੋਵੋ, ਲੋ ਛੱਡਤਾ, ਜਾਓ, ਪਰ ਮੇਰੀ ਗੱਲ ਸੁਣ ਲਓ, ਬੇਬੇ ਨੇ ਤੁਹਾਨੂੰ ਕੁਝ ਨਹੀਂ ਕਹਿਣਾ। ਨਿਤਿਕਾ ਫਟਾਫਟ ਉੱਠ ਕੇ ਹੇਠਾਂ ਕਮਰੇ 'ਚ ਆਈ ਤਾਂ ਦੇਖਿਆ ਉਸ ਦੀ ਮੰਮੀ ਸੋ ਰਹੀ ਸੀ ਤੇ ਉਹ ਆ ਕੇ ਚੁੱਪ ਕਰਕੇ ਉਹਨਾਂ ਦੇ ਨਾਲ ਪੈ ਗਈ। ਕੁਝ ਦੇਰ ਬਾਅਦ ਉਸ ਦੀ ਮੰਮੀ ਉਸ ਨੂੰ ਕਹਿਣ ਲੱਗੀ, ਹੋ ਗਈਆਂ ਪੁੱਤ ਤੁਹਾਡੀਆਂ ਗੱਲਾਂ ਬਾਤਾਂ ਪੂਰੀਆਂ? ਨਿਤਿਕਾ ਨਜ਼ਰ ਝੁਕਾ ਕੇ ਕਹਿਣ ਲੱਗੀ, ਮੰਮੀ ਜੀ ਸੌਰੀ, ਉਹ ਗੁਰੀ ਮੈਨੂੰ ਆਪਣੇ ਨਾਲ ਲੈ ਗਿਆ ਛੱਤ ਤੇ, ਫਿਰ ਮੌਸਮ ਸੋਹਣਾ ਹੋਣ ਕਰਕੇ ਅਸੀਂ ਪਏ ਗੱਲਾਂ ਮਾਰਦੇ ਰਹੇ। ਦਿਆਲੂ, ਕੋਈ ਗੱਲ ਨਹੀਂ ਪੁੱਤ, ਮੈਨੂੰ ਤੁਹਾਡੇ ਦੋਵਾਂ ਤੇ ਪੂਰਾ ਭਰੋਸਾ ਆ, ਬਾਕੀ ਆਪਣੇ ਵਿਆਹ ਦਾ ਚਾਅ ਕਿਸ ਨੂੰ ਨਹੀਂ ਹੁੰਦਾ। ਹੁਣ ਸੋ ਜਾ ਦੋ ਘੜੀ, ਕਹਿ ਕੇ ਪਾਸਾ ਲੈ ਕੇ ਸੋ ਗਈ। ਨਿਤਿਕਾ ਪਈ ਆਪਣੀਆਂ ਤੇ ਗੁਰੀ ਦੀਆਂ ਗੱਲਾਂ ਬਾਰੇ ਹੀ ਸੋਚਦੀ ਰਹੀ। ਸੋਚਦੇ ਸੋਚਦੇ ਕਦ ਉਸ ਨੂੰ ਨੀਂਦ ਆ ਗਈ ਉਸ ਨੂੰ ਪਤਾ ਹੀ ਨਾ ਲੱਗਿਆ। ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਚੜ੍ਹਿਆ ਸੀ। ਸਾਰੇ ਘਰ ਨੂੰ ਸਜਾਇਆ ਹੋਇਆ ਸੀ। ਸਭ ਰਿਸ਼ਤੇਦਾਰ ਸਾਕ ਸੰਬੰਧੀ ਆਏ ਹੋਏ ਸਨ। ਕੱਲ ਨੂੰ ਗੁਰੀ ਤੇ ਨਿਤਿਕਾ ਜੋ ਜੋ ਵਿਆਹ ਸੀ। ਗੁਰੀ ਤੇ ਨਿਤਿਕਾ ਨੇ ਵਿਆਹ ਦੀ ਤਾਂ ਸਾਰੀ ਖਰੀਦਦਾਰੀ ਕਈ ਦਿਨ ਪਹਿਲਾਂ ਹੀ ਕਰ ਲਈ ਸੀ। ਸਾਰੇ ਘਰ ਵਿੱਚ ਖੂਬ ਚਹਿਲ ਪਹਿਲ ਸੀ। ਸ਼ਾਮ ਦਾ ਟਾਈਮ ਸੀ। ਨਿਤਿਕਾ ਬੈਠੀ ਮਹਿੰਦੀ ਲਗਵਾ ਰਹੀ ਸੀ। ਖਾਣ ਪੀਣ ਵਾਲਿਆਂ ਦਾ ਇੰਤਜ਼ਾਮ ਕੇਰ ਸਿੰਘ ਨੇ ਦੂਜੇ ਘਰ ਵਿੱਚ ਕੀਤਾ ਹੋਇਆ ਸੀ। ਅਗਲੇ ਦਿਨ ਸਵੇਰੇ ਤੜਕੇ ਗੁਰੀ ਦੀ ਨਹਾਈ ਧੋਈ ਦੀ ਰਸਮ ਕੀਤੀ ਗਈ ਤੇ ਫਿਰ ਉਸ ਨੂੰ ਕੁਰਸੀ ਤੇ ਬਿਠਾ ਕੇ ਸ਼ਗਨ ਪਾਇਆ ਗਿਆ। ਚਾਚੇ ਦੀ ਕੁੜੀ ਨੇ ਸਿਰ ਤੇ ਸਿਹਰਾ ਸਜਾਇਆ, ਸਲਾਮੀਆਂ ਪਾਈਆਂ ਗਈਆਂ।
ਫਿਰ ਬਾਅਦ 'ਚ ਗੁਆਂਢ ਵਾਲੀ ਭਾਬੀ ਨੇ ਉਸ ਦੇ ਸੁਰਮਾ ਪਵਾਈ ਦੀ ਰਸਮ ਕੀਤੀ। ਨੌ ਕੁ ਵਜੇ ਨੂੰ ਗੁਰੀ ਆਪਣੇ ਬੇਬੇ ਬਾਪੂ ਨਾਲ ਪਿੰਡ ਦੇ ਗੁਰੂ ਘਰ ਪਹੁੰਚ ਗਿਆ। ਉੱਥੇ ਹੀ ਵਿਆਹ ਦਾ ਸਾਰਾ ਪ੍ਰੋਗਰਾਮ ਰੱਖਿਆ ਹੋਇਆ ਸੀ। ਬਾਅਦ ਵਿੱਚ ਨਿਤਿਕਾ ਆਪਣੇ ਨਾਨੂ ਜੀ ਨਾਲ ਆਈ। ਜਦ ਉਹ ਗੱਡੀ 'ਚੋਂ ਉਤਰੀ ਤਾਂ ਬਲੂ ਕਲਰ ਦੇ ਲਹਿੰਗੇ 'ਚ ਤਾਂ ਉਸਦੇ ਹੁਸਨਾਂ ਨੂੰ ਚਾਰ ਚੰਨ ਲੱਗ ਰਹੇ ਸਨ। ਉਸ ਦੀ ਖੂਬਸੂਰਤੀ ਨੂੰ ਤੱਕ ਕੇ ਤਾਂ ਭੁੱਖਾਂ ਹੀ ਲਹਿੰਦੀਆਂ ਸਨ। ਪਹਿਲਾਂ ਅਰਦਾਸ ਕੀਤੀ ਗਈ। ਕੁੜੀ ਵਾਲਿਆਂ ਵੱਲੋਂ ਵੀ ਗਿਣਤੀ ਦੇ ਮਹਿਮਾਨ ਹੀ ਸਨ। ਬਸ ਆਫਿਸ ਸਟਾਫ ਤੇ ਨਿਤਿਕਾ ਦੀ ਇੱਕ ਸਹੇਲੀ ਸੀ। ਬਾਅਦ 'ਚ ਲਾਵਾਂ ਲਈ ਸਾਰੇ ਗੁਰੂ ਘਰ ਦੇ ਅੰਦਰ ਨੂੰ ਚੱਲ ਪਏ ਤੇ ਜਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਗਏ। ਗੁਰੀ ਅੰਦਰ ਆਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਟ ਕੀਤਾ ਤੇ ਫਿਰ ਮੱਥਾ ਟੇਕ ਕੇ ਸੱਜੇ ਪਾਸੇ ਬੈਠ ਗਿਆ। ਫਿਰ ਕੁਝ ਦੇਰ ਬਾਅਦ ਨਿਤਿਕਾ ਵੀ ਅੰਦਰ ਆਈ। ਬਸ ਬਲੂ ਕਲਰ ਦੇ ਲਹਿੰਗੇ 'ਚ ਨਿਤਿਕਾ ਬਹੁਤ ਸੋਹਣੀ ਲੱਗ ਰਹੀ ਸੀ। ਆ ਕੇ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਟ ਕੀਤਾ ਤੇ ਫਿਰ ਮੱਥਾ ਟੇਕ ਕੇ ਉਹ ਗੁਰੀ ਦੇ ਖੱਬੇ ਪਾਸੇ ਬੈਠ ਗਈ। ਗੁਰੂ ਘਰ ਦਾ ਹਾਲ ਪਿੰਡ ਵਾਸੀਆਂ ਨਾਲ ਖਚਾ ਖਚ ਭਰਿਆ ਹੋਇਆ ਸੀ। ਨਿਤਿਕਾ ਦੇ ਨਾਨਾ ਜੀ ਨੇ ਆ ਕੇ ਸਿਹਰਾ ਵਧਾਉਣ ਦੀ ਰਸਮ ਅਦਾ ਕੀਤੀ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ। ਫਿਰ ਭਾਈ ਸਾਹਿਬ ਨੇ ਲਾਵਾਂ ਪੜ੍ਹਨੀਆਂ ਸ਼ੁਰੂ ਕੀਤੀਆਂ ਤੇ ਨਾਲ ਹੀ ਰਾਗੀ ਸਿੰਘਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਫਿਰ ਨਿਤਿਕਾ ਦੇ ਨਾਨਾ ਜੀ ਨੇ ਪੱਲਾ ਫੜਾਉਣ ਵਾਲੀ ਰਸਮ ਅਦਾ ਕੀਤੀ। ਫਿਰ ਗੁਰੀ ਤੇ ਨਿਤਿਕਾ ਦੋਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰਦੇ ਹੋਏ ਚਾਰ ਲਾਵਾਂ ਪੂਰੀਆਂ ਕੀਤੀਆਂ। ਅਰਦਾਸ ਕਰਨ ਉਪਰੰਤ ਦੇਗ ਵਰਤਾ ਕੇ ਆਨੰਦ ਕਾਰਜ ਰਸਮਾਂ ਦੀ ਸਮਾਪਤੀ ਕੀਤੀ ਗਈ। ਉਸ ਤੋਂ ਬਾਅਦ ਕੇਹਰ ਸਿੰਘ ਸਭ ਨੂੰ ਲੰਗਰ ਹਾਲ ਵੱਲ ਜਾਣ ਦੀ ਬੇਨਤੀ ਕੀਤੀ। ਆਏ ਹੋਏ ਸਾਰੇ ਸੱਜਣ ਮਿੱਤਰਾਂ ਨੂੰ ਗੁਰੂ ਦਾ ਲੰਗਰ ਵਰਤਾਇਆ ਗਿਆ। ਨਿਤਿਕਾ ਨੇ ਆਪਣੇ ਹੱਥੀਂ ਸਾਰੇ ਜ਼ਰੂਰਤਮੰਦ ਪਰਿਵਾਰਾਂ ਨੂੰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਈ ਵਿੱਤੀ ਮਦਦ ਦਿੱਤੀ ਤੇ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਬਾਰੇ ਸਾਰੇ ਜਾਣਿਆਂ ਨੂੰ ਆਪਣੇ ਬੱਚਿਆਂ ਨੂੰ ਪੜ੍ਹ ਲਿਖ ਕੇ ਜ਼ਿੰਦਗੀ 'ਚ ਕੁਝ ਬਣਨ ਦਾ ਇੱਕ ਮੌਕਾ ਦੇਣ ਲਈ ਕਿਹਾ। ਫਿਰ ਸਾਰਿਆਂ ਨੂੰ ਆਪਣੀ ਉਮੀਦ ਸੰਸਥਾ ਦੀ ਟੀਮ ਨਾਲ ਮਿਲਵਾਇਆ ਤਾਂ ਜੋ ਕਦੇ ਵੀ ਕੋਈ ਲੋੜ ਪੈਣ ਤੇ ਉਹ ਉਹਨਾਂ ਨਾਲ ਸਿੱਧਾ ਸੰਪਰਕ ਕਰਕੇ ਆਪਣੀਆਂ ਸਮੱਸਿਆਵਾਂ ਦੂਰ ਕਰ ਸਕਣ। ਫਿਰ ਇਸ ਤੋਂ ਬਾਅਦ ਕੇਹਰ ਸਿੰਘ ਨੇ ਇਸ ਖੁਸ਼ੀ ਦੇ ਮੌਕੇ 'ਚ ਸ਼ਰੀਕ ਹੋਣ ਆਏ ਸਭ ਪਿੰਡ ਵਾਸੀਆਂ ਦਾ ਹੱਥ ਜੋੜ ਕੇ ਧੰਨਵਾਦ ਕੀਤਾ। ਬਾਅਦ ਦੁਪਹਿਰ ਨੂੰ ਉਹ ਸਾਰੇ ਘਰ ਆ ਗਏ। ਹੌਲੀ-ਹੌਲੀ ਕਰਕੇ ਸ਼ਾਮ ਤੱਕ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ। ਬਸ ਕੁਝ ਗਿਣਤੀ ਦੇ ਹੀ ਘਰ ਸਨ। ਨਿਤਿਕਾ ਆਪਣੇ ਕਮਰੇ 'ਚ ਬੈਠੀ ਤੇ ਗੁਰੀ ਦਾ ਇੰਤਜ਼ਾਰ ਕਰ ਰਹੀ ਸੀ, ਪਰ ਗੁਰੀ ਘਰ ਦੇ ਕੰਮਾਂ 'ਚ ਉਲਝਿਆ ਫਿਰਦਾ ਸੀ। ਉਸ ਦੀ ਮੰਮੀ ਉਸ ਨੂੰ ਦੇਖ ਕੇ ਕਹਿਣ ਲੱਗੀ, "ਬੇ ਪੁੱਤ, ਤੂੰ ਕੀ ਕਰਦਾ ਫਿਰਦਾ ਆ? ਜਾ ਕੇ ਨਿਤਿਕਾ ਕੋਲ ਬੈਠ, ਉਹ ਵਿਚਾਰੀ ਇਕੱਲੀ ਬੈਠੀ ਆ, ਤੇਰਾ ਰਾਹ ਦੇਖ ਰਹੀ ਹੋਵੇਗੀ।" ਗੁਰੀ ਆਪਣੇ ਕਮਰੇ 'ਚ ਆਇਆ, ਦਰਵਾਜ਼ਾ ਬੰਦ ਕਰਕੇ ਆ ਕੇ ਨਿਤਿਕਾ ਦੇ ਕੋਲ ਬੈਠ ਗਿਆ। ਫਿਰ ਕੋਲ ਹੀ ਟੇਬਲ ਤੇ ਰੋਟੀ ਟਕੀ ਦੇਖ ਕੇ ਕਹਿਣ ਲੱਗਾ, "ਨਿਤਿਕਾ, ਤੁਸੀਂ ਰੋਟੀ ਨਹੀਂ ਖਾਧੀ ਹਲੇ ਤੱਕ?" ਨਿਤਿਕਾ ਨੇ ਨਾ ਵਿੱਚ ਸਿਰ ਹਿਲਾਇਆ ਤਾਂ ਗੁਰੀ ਕਹਿਣ ਲੱਗਾ, "ਚਲੋ ਫਿਰ ਇੱਧਰ ਨੂੰ ਹੋ ਕੇ ਬੈਠੋ, ਨਾਲੇ ਆਪਣਾ ਘੁੰਡ ਚੱਕ ਲਓ। ਕੋਈ ਨਹੀਂ ਹੈਗਾ ਹੁਣ ਇੱਥੇ, ਅੱਜ ਮੈਂ ਆਪਣੇ ਹੱਥਾਂ ਨਾਲ ਤੁਹਾਨੂੰ ਰੋਟੀ ਖਵਾਉਂਗਾ।"
ਧੰਨਵਾਦ ਜੀ ਸਾਰਿਆਂ ਦਾ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।